ਬਹੁਤ ਮਾੜੀ ਗੱਲ ਹੋਈ ਹੈ। ਜਿਹੜੇ ਲੋਕ ਆਪਣੀ ਜਾਨ ਤੋਂ ਹੱਥ ਧੋ ਬੈਠੇ, ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸੰਵੇਦਨਾ ਵੀ ਹੈ ਤੇ ਕਿਉਂ ਹੋਇਆ, ਕਿਸ ਤਰੀਕੇ ਨਾਲ ਹੋਇਆ, ਤੇ ਸਰਕਾਰ ਨੂੰ ਇਹਦੀ ਪੂਰੀ ਤਰ੍ਹਾਂ ਜਾਂਚ ਕਰਕੇ ਇਹ ਸੱਚ ਸਾਹਮਣੇ ਲਿਆਉਣ ਦੀ ਲੋੜ ਹੈ ਕਿ ਕੌਣ ਉਹ ਤਾਕਤਾਂ ਨੇ ਜਿਹੜੀਆਂ ਦੇਸ਼ ਨੂੰ ਅਸਥਿਰ ਕਰਨਾ ਚਾਹੁੰਦੀਆਂ ਨੇ। ਉਹਨਾਂ 'ਤੇ ਸਖਤੀ ਦੇ ਨਾਲ ਪੇਸ਼ ਉਹਨਾਂ ਨੂੰ ਆਉਣਾ ਚਾਹੀਦਾ ਸਰਕਾਰ ਨੂੰ। ਦੇਖੋ, ਤਰਨ ਤਾਰਨ ਮੈਂ 10 ਦਿਨ ਉੱਥੇ 12 ਦਿਨ ਲਾ ਕੇ ਆਇਆ। ਉੱਥੇ ਲੋਕਾਂ ਦੀ ਹੁਣ ਸੋਚ ਹੈ ਨਾ ਜਿਹੜੀ, ਲੋਕਾਂ ਦੀ ਸੋਚ ਵਿਕਾਸ ਵੱਲ ਹੈ, ਲੋਕਾਂ ਦੀ ਸੋਚ ਕੰਮਾਂ ਵੱਲ ਹੈ। ਉੱਥੇ ਅਸੀਂ ਸਾਰਾ ਘੁੰਮ ਕੇ ਦੇਖਿਆ, ਸਭ ਸਾਡੀ ਸਰਕਾਰ ਦੇ ਕੀਤੇ ਕੰਮ ਲੋਕਾਂ ਦੇ ਮੂੰਹ ਚੜ੍ਹ ਕੇ ਬੋਲ ਰਹੇ ਨੇ। ਤੇ ਹੈਰਾਨੀ ਦੀ ਗੱਲ ਤਾਂ ਉਦੋਂ ਸੀ ਜਦੋਂ ਅਸੀਂ ਗਏ ਸੀ ਨਾ ਪਿੰਡਾਂ ਦੇ ਵਿੱਚ, ਤੇ ਅਸੀਂ ਜਿਹੜੀਆਂ ਗੱਲਾਂ ਦੱਸਣਾ ਚਾਹੁੰਦੇ ਸੀ ਉਹ ਲੋਕ ਆਪ ਹੀ ਦੱਸੀ ਜਾਂਦੇ ਸੀ, ਕਹਿੰਦੇ ਤੁਸੀਂ ਤੇ ਆਹ ਕੰਮ ਕੀਤੇ ਆ। ਤੇ ਦੂਜੀਆਂ ਜਿਹੜੀਆਂ ਪਾਰਟੀਆਂ ਨੇ, ਭਾਵੇਂ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ ਤੇ ਭਾਵੇਂ ਕਾਂਗਰਸ ਦੀ ਰਹੀ ਹੋਵੇ, ਉਹਨਾਂ ਦੀਆਂ ਸਰਕਾਰਾਂ ਵੀ ਰਹੀਆਂ ਨੇ, ਉਹਨਾਂ ਦੇ ਬੰਦੇ ਵੀ ਉੱਥੇ ਸੀ ਕੰਮ ਜਿਹੜੇ ਵੋਟਾਂ 'ਚ ਖੜ੍ਹੇ ਸੀ। ਨਾ ਉਹਨਾਂ ਬੰਦਿਆਂ ਕੰਮ ਕੀਤਾ, ਨਾ ਉਹਨਾਂ ਦੀਆਂ ਸਰਕਾਰਾਂ ਨੇ ਕੰਮ ਕੀਤਾ। ਇਸ ਕਰਕੇ ਲੋਕ ਖੁਦ ਬਖੁਦ ਇਹ ਕਹਿ ਰਹੇ ਸੀ ਕਿ ਸਰਕਾਰ ਇਹਨਾਂ ਦੀ ਹੈ ਤੇ ਆਮ ਆਦਮੀ ਪਾਰਟੀ ਹੀ ਕੰਮ ਕਰਦੀ ਹੈ। ਤਾਂ ਮੈਨੂੰ ਪੂਰਨ ਯਕੀਨ ਹੈ ਕਿ ਉੱਥੇ ਅਸੀਂ ਵੱਡੇ ਮਾਰਜਨ ਦੇ ਨਾਲ ਹੈ ਜਿਹੜੀ ਤਰਨ ਤਾਰਨ ਦੀ ਸੀਟ ਜਿੱਤਾਂਗੇ। ਤੇ ਜਿਹੜੀ ਇੱਕ ਕੇਂਦਰ ਦੀ ਸਰਕਾਰ ਦੇ ਖਿਲਾਫ ਇੱਕ ਵਿਰੋਧੀ ਲਹਿਰ ਚੱਲ ਰਹੀ ਹੈ, ਹਾਲਾਂਕਿ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਬਹੁਤ ਕੀਤੀ ਉਸ ਨੂੰ। ਆਹ ਦੇਖੋ, ਰੋਜ਼ ਅਖਬਾਰਾਂ ਦੇ ਵਿੱਚ ਦੇਖਦੇ ਹਾਂ, ਤੁਹਾਡੇ ਮਾਧਿਅਮ ਦੇ ਰਾਹੀਂ, ਚੈਨਲਾਂ ਦੇ ਮਾਧਿਅਮ ਦੇ ਰਾਹੀਂ ਦੇਖਦੇ ਹਾਂ ਕਿਸ ਤਰੀਕੇ ਨਾਲ ਇਹਨਾਂ ਨੇ ਸਿਸਟਮ ਨੂੰ ਇਸ ਤਰ੍ਹਾਂ ਲਾ ਲਓ ਵੀ ਹਾਈਜੈਕ ਕਰ ਲਿਆ। ਇੱਧਰਲੀਆਂ ਵੋਟਾਂ ਉੱਧਰ ਬਣਾ ਲਈਆਂ, ਲੱਖਾਂ ਦੀ ਗਿਣਤੀ 'ਚ ਵੋਟਾਂ ਬਣਾਈ ਜਾਂਦੇ ਨੇ। ਅੱਛਾ, ਇਹ ਤਾਂ ਹੁਣ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਰਦੇ ਆ, ਤੇ ਹਿੰਦੁਸਤਾਨ ਦੇ ਵਿੱਚ ਚਾਰ ਸਟੇਟਾਂ ਨੇ, ਚਾਰ ਸਟੇਟਾਂ ਦੇ ਵਿੱਚ ਵੀ ਇਕੱਠਾ ਇਲੈਕਸ਼ਨ ਨਹੀਂ ਕਰਾ ਸਕਦੇ। ਇੱਕ ਸਟੇਟ ਦੇ ਵਿੱਚ ਦੋ ਦੋ ਚਰਨਾਂ ਦੇ ਵਿੱਚ ਇਲੈਕਸ਼ਨ ਕਰਾਉਂਦੇ ਨੇ, ਤੇ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਿੱਥੋਂ ਆ ਜਾਊਗੀ? ਉਹ ਕਰਦੇ ਕਿਉਂ ਨੇ? ਉਹ ਇਸ ਲਈ ਕਰਦੇ ਨੇ ਕਿ ਸਾਰੀ ਠੱਗੀ ਠੋਰੀ ਕਰਨੀ ਇਹਨਾਂ ਨੇ। ਯੂਪੀ ਦੀਆਂ ਵੋਟਾਂ ਜਾ ਕੇ ਬਿਹਾਰ 'ਚ ਬਣਾ ਲਈਆਂ, ਫਿਰ ਬਿਹਾਰ ਦੀਆਂ ਜਾ ਕੇ ਅਸਾਮ 'ਚ ਬਣਾ ਲੈਣਗੇ। ਸੋ ਇਹ ਸਿਸਟਮ ਹੈ ਜਿਹੜਾ, ਇਹ ਹੁਣ ਨੰਗਾ ਹੋ ਚੁੱਕਿਆ। ਪਰ ਇਸ ਗੱਲ ਦੇ ਬਾਵਜੂਦ ਵੀ ਲੋਕ ਵੱਡੇ ਨੇ, ਲੋਕਾਂ ਦੀ ਤਾਕਤ ਵੱਡੀ ਹੈ। ਲੋਕ ਜਿਹਨੂੰ ਚਾਹਣ ਅਰਸ਼ 'ਤੇ ਬਿਠਾ ਦੇਣ ਤੇ ਜਿਹਨੂੰ ਚਾਹਣਗੇ ਫਰਸ਼ 'ਤੇ ਬਿਠਾ ਦੇਣਗੇ। ਸੋ ਇਹਨਾਂ ਦਾ ਅੰਤ ਹੈ, ਕਿਉਂਕਿ ਇਹਨਾਂ ਦੀ ਜਿਹੜੀ ਫੈਡਰਲ ਸਿਸਟਮ ਸੰਘੀ ਢਾਂਚਾ ਨੂੰ ਇਹ ਮੋਦੀ ਸਾਹਿਬ ਦੀ ਸਰਕਾਰ ਬਹੁਤ ਵੱਡਾ ਖਤਰਾ ਹੈ। ਇਹ ਸੰਘੀ ਢਾਂਚੇ ਨੂੰ ਖਤਮ ਕਰਨਾ ਚਾਹੁੰਦੀ ਹੈ, ਉਸ ਕਨਸਟੀਟਿਊਸ਼ਨ ਨੂੰ ਖਤਮ ਕਰਨਾ ਚਾਹੁੰਦੀ ਹੈ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਲਿਖਿਆ ਸੀ।
ਵਿਤਕਰੇ ਵਾਲੀ ਜਿਹੜੀ ਹੈ, ਨਹੀਂ ਸਰਕਾਰਾਂ ਕਦੇ ਵਿਤਕਰਾ ਨਹੀਂ ਕਰਦੀਆਂ, ਭਾਵੇਂ ਕਿਸੇ ਦੀਆਂ ਰਹੀਆਂ ਹੋਣ, ਪਰ ਇਹਨਾਂ ਹਮੇਸ਼ਾ ਵਿਤਕਰੇ ਵਾਲੀ ਪਾਲਿਸੀ ਬਣਾਈ ਹੋਈ ਹੈ। ਅਤੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਨਹੀਂ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਐਡੇ ਵੱਡੇ ਨੁਕਸਾਨ ਹੋਏ, 20,000 ਕਰੋੜ ਦਾ ਨੁਕਸਾਨ ਹੋਇਆ ਅਤੇ 1600 ਕਰੋੜ ਇਹ ਮਦਦ ਦੀ ਗੱਲ ਕਰਕੇ ਬੈਠ ਗਏ ਅਤੇ 1600 ਕਰੋੜ ਵੀ ਨਹੀਂ ਦਿੱਤਾ। ਇਹ ਮਸਲਾ ਕੀ ਹੈ? ਸਿਰਫ ਅਤੇ ਸਿਰਫ ਇਹ ਚਾਹੁੰਦੇ ਨੇ ਇਹ ਕਿ ਪੰਜਾਬ ਸਰਕਾਰ ਜਿਹਨੇ ਰਿਕਾਰਡ ਕੰਮ ਕੀਤੇ ਨੇ, ਇੱਕ ਇਤਿਹਾਸ ਬਣਾਤਾ, ਅਤੇ ਇਹ ਸਰਕਾਰ ਹੁਣ ਕੰਮ ਨਾ ਕਰ ਸਕੇ, ਇਹਨਾਂ ਦੇ ਪੈਸੇ ਰੋਕ ਲਓ ਤਾਂ ਕਿ ਲੋਕ ਇਹਨਾਂ ਨੂੰ ਚੰਗਾ ਮਾੜਾ ਕਹਿਣ ਲੱਗ ਜਾਣ, ਲੋਕ ਇਹਨਾਂ ਦੇ ਖਿਲਾਫ ਹੋ ਜਾਣ। ਇਸ ਤਰ੍ਹਾਂ ਦੀ ਰਾਜਨੀਤੀ ਚੱਲ ਰਹੀ ਹੈ। ਬੜਾ ਦੁੱਖ ਹੁੰਦਾ ਇਸ ਗੱਲ ਦਾ ਕਿ ਅਸੀਂ ਉਸ ਸੰਘੀ ਢਾਂਚੇ ਦਾ ਅਸੀਂ ਅਪਮਾਨ ਕਰ ਰਹੇ ਹਾਂ ਅਤੇ ਰਾਜਨੀਤੀ ਲਈ ਵੋਟਾਂ ਤਾਂ ਆਉਂਦੀਆਂ ਨੇ, ਵੋਟਾਂ ਜਾਂਦੀਆਂ ਨੇ, ਲੋਕ ਨੇ ਜਿਹਨੂੰ ਮਰਜ਼ੀ ਚੁਣ ਲੈਣਗੇ, ਪਰ ਇਹ ਸਿਸਟਮ ਠੀਕ ਨਹੀਂ ਹੈ। ਇਹ ਮੈਂ ਕਹਿ ਸਕਦਾ ਕਿ ਮੋਦੀ ਸਾਹਿਬ ਨੂੰ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਸੈਂਟਰ ਦੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ, ਪੰਜਾਬ ਦੇ ਨਾਲ ਖਾਸ ਤੌਰ 'ਤੇ ਨਹੀਂ ਟਕਰਾਉਣਾ ਚਾਹੀਦਾ। ਜਿਹੜੇ ਸਾਡੇ ਸਾਰੇ ਹੀਲੇ ਵਸੀਲਿਆਂ 'ਤੇ ਹਰ ਤਰੀਕੇ ਨਾਲ ਕਬਜ਼ਾ ਕਰਨ ਦੀਆਂ ਗੱਲਾਂ ਕਰੀ ਜਾਂਦੇ ਆ। ਪਹਿਲਾਂ ਭਾਖੜਾ ਡੈਮ ਦੀ ਗੱਲ ਕਰ ਲਈ, ਹੁਣ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਈ। ਇਹਨਾਂ ਤੋਂ ਬਾਜ਼ ਆਉਣ, ਇਹ ਰਾਜਨੀਤੀ ਕਰਨ, ਚੰਗੇ ਤਰੀਕੇ ਨਾਲ ਕਰਨ, ਲੋਕਾਂ ਦੇ ਕੰਮ ਆਉਣ। ਪਰ ਲੋਕਾਂ ਦੇ ਕੰਮ ਕਿੱਥੋਂ ਆਉਣਗੇ? 750 ਕਿਸਾਨ ਸ਼ਹੀਦ ਕਰਾਤੇ ਇਹਨਾਂ ਲੋਕਾਂ ਨੇ ਸਾਡੇ।